ਸਾਥੀਓ, ਬੀਤੇ ਦਿਨੀ ਪਿੰਡ ਸੰਤ ਨਗਰ, ਜੋ ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ ਦਾ ਪਿੰਡ ਹੈ, ਇਸ ਪਿੰਡ ਦੇ ਵਿੱਚ ਜੋ ਸਕੂਲ ਹੈ ਮਿਨਰਵਾ ਪਬਲਿਕ ਸਕੂਲ, ਉਸ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿੱਥੋਂ ਦੇ ਚੇਅਰਮੈਨ ਸਰਦਾਰ ਗੁਰਭੇਜ ਸਿੰਘ ਭਿੰਡਰ ਨੇ ਬਹੁਤ ਵਧੀਆ ਮਾਤਾ ਭੈਣਾਂ ਧੀਆਂ ਵਾਸਤੇ ਪ੍ਰਬੰਧ ਕਰਕੇ ਦਿੱਤਾ। ਬਹੁਤ ਹੀ ਵਧੀਆ ਸਜਾਵਟ ਅਤੇ ਖਾਣ ਪੀਣ ਦਾ ਵੀ ਨਾਲ ਬਹੁਤ ਵਧੀਆ ਪ੍ਰਬੰਧ ਸੀ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਿਨਰਵਾ ਪਬਲਿਕ ਸਕੂਲ ਦੀਆਂ, ਜਿੱਥੇ ਗੁਰਭੇਜ ਸਿੰਘ ਭਿੰਡਰ ਪਰਿਵਾਰ ਨੇ ਉਹਨਾਂ ਮਾਤਾ ਭੈਣਾਂ ਧੀਆਂ ਦਾ ਆਸ਼ੀਰਵਾਦ ਲਿਆ ਤੇ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ।
ਵੀਰ ਹੋਵੇ ਇੱਕ, ਭੈਣਾਂ ਹੋਣ ਭਾਵੇਂ ਕਿੰਨੀਆਂ, ਲੋਹੜੀ ਦੇ ਮਹੀਨੇ ਵੀਰ ਲੈ ਕੇ ਆਵੀਂ ਪਿੰਨੀਆਂ। ਲੋਹੜੀ ਦੇ ਮਹੀਨੇ ਵੀਰ ਲੈ ਕੇ ਆਵੀਂ ਪਿੰਨੀਆਂ। ਲੋਹੜੀ ਦੇ
ਇਹਨਾਂ ਆਪ ਹੀ ਬੁਲਾ ਕੇ ਬੋਲੋ।
ਪਾਵਾਂ ਮੈਂ ਬਾਜਰਾ, ਕਾਵਾਂ ਤੇ ਕਬੂਤਰਾਂ ਨੂੰ ਪਾਵਾਂ ਮੈਂ ਬਾਜਰਾ, ਚਿੜੀਆਂ ਨੂੰ ਪਾਵਾਂ ਰੋਟੀ ਭੋਰ ਕੇ ਨੀ, ਤੀਆਂ ਲੱਗੀਆਂ ਸਈਆਂ ਨੂੰ ਜੋੜ ਕੇ ਨੀ, ਤੀਆਂ ਲੱਗੀਆਂ ਸਈਆਂ ਨੂੰ ਜੋੜ ਕੇ ਨੀ, ਤੀਆਂ ਲੱਗੀਆਂ ਸਈਆਂ ਨੂੰ ਜੋੜ ਕੇ ਨੀ। ਹੋਰ ਜਨਾਰ ਤੇ ਰੋਹੀਏ ਚੁਗਦੇ, ਹੋਰ ਜਨਾਰ ਤੇ ਰੋਹੀਏ ਚੁਗਦੇ, ਚਿੜੀਆਂ ਚੁਗਦੀਆਂ ਕਾਵਾਂ ਨਾਲ ਬੜਾ ਜੀ ਲੱਗਦਾ ਨੀ, ਪੇਕੇ ਮਾਵਾਂ ਨਾਲ ਬੜਾ ਜੀ ਲੱਗਦਾ ਨੀ, ਪੇਕੇ ਮਾਵਾਂ ਨਾਲ ਬੜਾ ਜੀ ਲੱਗਦਾ ਨੀ, ਪੇਕੇ ਸਖੀਆਂ ਨਾਲ ਬੜਾ ਜੀ ਲੱਗਦਾ ਨੀ, ਪੇਕੇ ਸਖੀਆਂ ਨਾਲ ਬੜਾ ਜੀ ਲੱਗਦਾ ਨੀ, ਪੇਕੇ ਸਖੀਆਂ ਨਾਲ ਬੜਾ ਜੀ। ਤਾਣੇ ਪੇਟੇ ਦੀ ਪੱਖੀ ਬਣਾਵਾਂ, ਤਾਣੇ ਪੇਟੇ ਦੀ ਪੱਖੀ ਬਣਾਵਾਂ, ਪਾ ਕੇ ਵਿੱਚ ਪੰਜ ਦਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਦੇ ਜਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਦੇ ਜਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਦੇ ਜਾਣਾ, ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਦੇ ਜਾਣਾ।
ਆਉਣਾ ਜਾਣਾ ਕਿਉਂ ਛੱਡਤਾ ਵੀਰ ਨਾ, ਆਉਣਾ ਜਾਣਾ ਕਿਉਂ ਛੱਡਤਾ ਵੀਰ ਨਾ, ਕੀ ਮਨ ਆਈਆਂ ਤੇਰੇ ਵੇ, ਤੇਰੇ ਬਾਝੋਂ ਗਲੀਆਂ ਸੁੰਨੀਆਂ, ਤੇਰੇ ਬਾਝੋਂ ਗਲੀਆਂ ਸੁੰਨੀਆਂ, ਚੰਨਾ ਬਾਝ ਹਨੇਰੇ ਵੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਵੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਵੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਵੇ ਕਰਦੀ ਬੇਨਤੀਆਂ। ਵੱਢਿਆ ਸੀ ਮੂੰਹਾਂ ਪਾਣੀ ਲਾਇਆ ਸੀ ਕਮਾਦ ਨੂੰ, ਵੱਢਿਆ ਸੀ ਮੂੰਹਾਂ ਪਾਣੀ ਲਾਇਆ ਸੀ ਕਮਾਦ ਨੂੰ, ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਵਰਾਗ ਨੂੰ, ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਵਰਾਗ ਨੂੰ, ਪੇਕੇ ਜਾਣਾ ਵੇ ਸਿੰਘਾ ਮਾਪਿਆਂ ਦੇ ਵਰਾਗ ਨੂੰ। ਕੋਠੇ ਮਗਰ ਹਵੇਲੀ ਮਾਪੇ ਨਿਤ ਮਿਲਦੇ, ਔਖੀ ਮਿਲੇ ਸਹੇਲੀ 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 ਮਾਪੇ ਨਿਤ ਮਿਲਦੇ, ਔਖੀ ਨਿਤ ਮਿਲਦੇ। ਰਾਇਆ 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 ਨੀ ਵਿੱਚ ਵੇੜੇ ਦੇ, ਤੀਆਂ ਦਾ ਮੇਲਾ ਆਇਆ ਨੀ ਵਿੱਚ ਵੇੜੇ ਦੇ, ਤੀਆਂ ਦਾ ਮੇਲਾ ਆਇਆ।
ਮੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ
ਤੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਵੀਰ, ਤੈਨੂੰ ਨੱਤੀਆਂ ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਵੀਰ।